ਸਤਿਕਾਰਯੋਗ ਹਰਪ੍ਰਭਮਹਿਲ ਸਿੰਘ ਜੀ, ਜਿਹੜੇ ਬੜੇ ਸਤਿਕਾਰਿਤ ਹਸਤੀ ਹੈ ਨਵੇਂ ਸ਼ਹਿਰ ਦੀ ਔਰ ਇਸ ਏਰੀਏ ਦੀ, ਉਹਨਾਂ ਨੇ ਅਕਾਲੀ ਦਲ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦਾ ਜਿਹੜਾ ਹੈ ਪਰਿਵਾਰ ਦਾ ਜਿਹੜਾ ਹਿੱਸਾ ਬਣਨ ਦਾ ਕੰਮ ਕੀਤਾ ਹੈ। ਉਹਨਾਂ ਦੇ ਸਾਰੇ ਸਾਥੀਆਂ ਦਾ, ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇੱਥੇ ਸਵਾਗਤ ਕਰਦਾ ਹਾਂ, ਉੱਥੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਅੱਜ ਭਗਵੰਤ ਮਾਨ ਜੀ ਦੀ ਟੀਮ ਦਾ ਹਿੱਸਾ ਬਣਨ ਦਾ ਬਣਨ ਦਾ ਜਿਹੜਾ ਫੈਸਲਾ ਲਿਆ ਹੈ, ਉਹ ਆਉਣ ਵਾਲੇ ਟਾਈਮ 'ਚ ਪੰਜਾਬ ਦੀ ਬਿਹਤਰੀ ਲਈ ਵਧੀਆ ਹੋਊਗਾ, ਇਸ ਏਰੀਏ ਦੇ ਬਿਹਤਰੀ ਲਈ ਵੀ ਵਧੀਆ ਫੈਸਲਾ ਹੈ।
ਨਾ, ਕਿਉਂਕਿ ਬੜਾ ਔਖਾ ਹੁੰਦਾ ਜਦੋਂ ਕਿਸੇ ਦੇ ਘਰ ਦੇ ਵਿੱਚ ਕੋਈ ਇਸੇ ਤਰ੍ਹਾਂ ਹਾਲਾਤ ਬਣ ਗਏ, ਘਰ ਦੇ ਬਣ ਜਾਣ, ਉਹ ਘਰ ਦੇ ਹਾਲਾਤ ਮੁੜੇ ਸਾਹਮਣੇ ਬੜੇ ਔਖੇ ਹੋ ਜਾਂਦੇ ਆ। ਇਸ ਕਰਕੇ ਜਿਹੜਾ ਪਿਛਲਾ ਇੰਨੇ ਸੱਤਰ ਸਾਲ ਦਾ ਜਿਹੜਾ ਆ, ਇਹ ਜਿਹੜਾ ਕਹਿੰਦੇ ਆ ਕਾਟੋ ਤੂੰ ਉਤਰ ਤੇ ਮੈਂ ਚੜ੍ਹਾਂ, ਉਹ ਕਹਾਣੀ ਸੀ ਵੀ ਇੱਕ ਚੜ੍ਹ ਗਿਆ ਇੱਕ ਉਤਰ ਗਿਆ, ਉਹ ਕਹਾਣੀ ਖਤਮ ਹੋ ਗਈ ਹੈ। ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਹੁਣ ਤਾਂ ਜਿਹੜਾ ਲੇਖਾ ਜੋਖਾ ਸ਼ਾਮ ਨੂੰ ਹੋ ਜਾਂਦਾ ਹਰ ਲੀਡਰ ਦਾ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਹਰਪ੍ਰਭ ਸਿੰਘ ਜਿਹੜੇ ਮਾਹਲ ਸਾਹਿਬ ਹੈ, ਉਹਨਾਂ ਦਾ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਸਵਾਗਤ, ਜੀ ਆਇਆਂ ਨੂੰ ਭਾਜੀ ਤੁਹਾਡਾ, ਔਰ ਤੁਸੀਂ ਅੱਛਾ ਫੈਸਲਾ ਲਿਆ ਹੈ, ਤੁਹਾਡਾ ਧੰਨਵਾਦ ਵੀ ਹੈ ਕਿ ਤੁਸੀਂ ਪੰਜਾਬ ਦੀ ਬਿਹਤਰੀ ਨੂੰ ਫਿਕਰਮੰਦੀ ਰੱਖਦੇ ਹੋ, ਪੰਜਾਬ ਦੀ ਬਿਹਤਰੀ ਲਈ ਤੁਸੀਂ ਪੰਜਾਬ ਲਈ ਚਿੰਤਾ ਰੱਖਦੇ ਹੋ, ਔਰ ਤੁਸੀਂ ਇਹ ਜਿਹੜਾ ਫੈਸਲਾ ਲਿਆ ਔਰ ਪੰਥ ਔਰ ਪੰਜਾਬ ਨੂੰ ਧਿਆਨ 'ਚ ਰੱਖ ਕੇ ਲਿਆ, ਤੁਹਾਡਾ ਧੰਨਵਾਦ ਵੀ ਹੈ ਔਰ ਤੁਹਾਨੂੰ ਜੀ ਆਇਆਂ ਨੂੰ। ਔਰ ਇਹ ਵੀ ਗੱਲ ਹੈ ਕਿ ਮਿਲ ਜੁਲ ਕੇ ਇੱਕ ਟੀਮ ਦੇ ਰੂਪ 'ਚ ਆਪਾਂ ਬਿਹਤਰ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ ਅਗਾਂਹ ਵੀ। ਔਰ ਮੇਰੇ ਨਾਲ ਸਾਰੀ ਸਾਡੀ ਲੀਡਰਸ਼ਿਪ ਵੀ ਹੈ, ਪਾਠਕ ਸਾਹਿਬ ਬੈਠੇ ਹੈ, ਸਤਨਾਮ ਜੀ ਹੈ, ਚਮਨ ਜੀ ਹੈ, ਡਾਕਟਰ ਸਾਹਿਬ ਬੈਠੇ ਹੈ। ਸਾਡਾ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਬੇਨਤੀ ਇਹ ਹੈ, ਲੜਾਈ ਜਿਹੜੀ ਇਹ ਲੜ ਰਹੇ ਹਾਂ ਉਹ ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਦੀ, ਕਿਉਂਕਿ ਜਿਹੜੀਆਂ ਹੁਣ ਸੱਤਾ ਤਾਕਤਾਂ ਬੈਠੀਆਂ ਸੈਂਟਰ 'ਚ, ਉਹ ਘੱਟ ਗਿਣਤੀਆਂ ਤੇ ਦਲਿਤਾਂ ਦੇ ਤੇ ਖਿਲਾਫ ਬਹੁਤ ਜ਼ਿਆਦਾ ਜਿਹੜੀਆਂ ਜਿਸ ਤਰ੍ਹਾਂ ਦੇ ਕੰਮ ਕਰ ਰਹੀਆਂ, ਉਹ ਤੇ ਬੜੇ ਖਤਰਨਾਕ ਉਹਨਾਂ ਦੇ ਜਿਹੜੇ ਤਰੀਕੇਕਾਰ ਹੈ ਤੇ ਜਾਂ ਜਿਹੜੇ ਉਹਨਾਂ ਦੇ ਸੋਚ ਹੈ ਉਹ ਬੜੀ ਖਤਰਨਾਕ ਹੈ। ਔਰ ਸਾਨੂੰ ਇਹ ਸਾਰਿਆਂ ਨੂੰ ਲਈ ਲਾਮਬੰਦ ਹੋਣ ਦੀ ਲੋੜ ਵੀ ਹੈ। ਵੈਸੇ ਤਾਂ ਸਾਰਾ ਮੁਲਕ ਹੀ ਹੋ ਰਿਹਾ, ਕਿਉਂਕਿ ਭਾਈਚਾਰਿਆਂ ਨੂੰ ਲੜਾ ਲੜਾ ਕੇ ਕਿੰਨਾ ਕੁ ਚਿਰ ਵੋਟ ਲਈ ਜਾਊਗੀ, ਸਭ ਲੋਕ ਸਮਝਦੇ ਆ, ਹਰੇਕ ਭਾਈਚਾਰਾ ਹੁਣ ਇਸ ਗੱਲ ਨੂੰ ਸਮਝਦਾ। ਔਰ ਪੰਜਾਬ ਦੀ ਤਾਂ ਗੱਲ ਹੈ, ਤੁਸੀਂ ਮਾਨ ਸਾਹਿਬ ਨੂੰ ਸਾਰਿਆਂ ਨੇ ਬੜਾ ਆਸ਼ੀਰਵਾਦ ਦਿੱਤਾ, ਇਹ ਤੇ ਅਸੀਂ ਮੰਨਦੇ ਹੀ ਨਹੀਂ ਨਾ ਵੀ ਬਾਨਵੇਂ ਸੀਟਾਂ ਆਈਆਂ ਤੇ ਉਹ ਇਕੱਲੇ ਕਿਤੇ ਆਮ ਆਦਮੀ ਪਾਰਟੀ ਕਰਕੇ ਆ ਗਈਆਂ, ਤਾਂ ਬਿਲਕੁਲ ਹੀ ਨਹੀਂ। ਇਹ ਸਾਰਿਆਂ ਨੇ ਸਹਿਯੋਗ ਕੀਤਾ, ਕੋਈ ਬੰਦਾ ਕਿਸੇ ਵੀ ਪਾਰਟੀ ਸੀ ਪਰ ਉਹਨੇ ਪੰਜਾਬ ਦੀ ਬਿਹਤਰੀ ਲਈ ਭਗਵੰਤ ਮਾਨ ਜੀ ਨੂੰ ਆਪਣਾ ਜ਼ਿੰਮੇਵਾਰੀ ਸੌਂਪੀ ਹੈ। ਉਹਦੇ ਲਈ ਇਹ ਨਹੀਂ, ਮੈਂ ਅਸੀਂ ਪਹਿਲੇ ਦਿਨ ਤੋਂ ਇਸ ਗੱਲ ਦੀ ਬੜੀ ਕਲੈਰਿਟੀ ਆ ਸਾਡੀ, ਸਾਰਿਆਂ ਨੇ ਦਿੱਤਾ, ਚਾਹੇ ਕਿਸੇ ਵੀ ਪਾਰਟੀ 'ਚ ਬੈਠਾ।
ਦੂਜੀ ਗੱਲ ਵੀ ਮਾਨ ਸਾਹਿਬ ਨੇ ਕੋਸ਼ਿਸ਼ ਵੀ ਕੀਤੀ ਹੈ, ਦੋ ਸਾਲਾਂ 'ਚ ਤਮਾਮ ਕੰਮ ਕਰਤੇ ਅਸੀਂ ਨੌਜਵਾਨੀ ਕਿਸਾਨੀ ਲਈ ਤੇ ਖਾਸ ਕਰ ਕਹਿੰਦੇ ਅਸੀਂ, ਕਿਉਂਕਿ ਇਹ ਸਾਡਾ ਬੇਸ ਹੈ ਨੌਜਵਾਨੀ ਵੀ ਤੇ ਕਿਸਾਨੀ, ਕਿਉਂਕਿ ਨੌਜਵਾਨੀ ਤੇ ਬਾਹਰ ਨੂੰ ਭੱਜੀ ਜਾਂਦੀ ਹੈ। ਭਾਜੀ ਨੇ ਵੀ ਇਸੇ ਗੱਲ ਦੀ ਚਿੰਤਾ ਜਤਾਈ ਹੈ ਔਰ ਸਾਡੇ ਮਨ 'ਚ ਵੀ ਇਹੀ ਚਿੰਤਾ। ਕਿਸਾਨੀ ਵੀ ਸਾਡਾ ਆਪਣਾ ਬੇਸ ਹੈ, ਕਿਉਂਕਿ ਕਿਸਾਨੀ ਪ੍ਰਫੁੱਲਤ ਹੁੰਦੀ ਹੈ ਤੇ ਸ਼ਹਿਰ ਵੀ ਉਹਨਾਂ 'ਚ ਵੀ ਤਰੱਕੀ ਹੁੰਦੀ, ਸ਼ਹਿਰਾਂ 'ਚ ਵੀ ਖੁਸ਼ਹਾਲੀ ਹੁੰਦੀ, ਇੱਕ ਦੂਜੇ ਨਾਲ ਇੰਟਰਲਿੰਕ ਹੈ। ਸੋ ਭਗਵੰਤ ਮਾਨ ਜੀ ਨੇ ਕੋਸ਼ਿਸ਼ਾਂ ਕੀਤੀਆਂ, ਹਜੇ ਇਹ ਲੜਾਈ ਲੰਬੀ ਹੈ। ਮੈਂ ਕਹਿੰਦਾ ਵੀ ਸਾਰਾ ਕੁਝ ਠੀਕ ਹੋ ਗਿਆ, ਇਹੋ ਜਿਹੀ ਪ੍ਰੈਕਟੀਕਲ ਗੱਲ ਆਪਾਂ ਕਰਦੇ ਹਾਂ, ਕੋਈ ਐਵੇਂ ਦੀ ਹਵਾ 'ਚ ਗੱਲ ਕਰਨ ਦੀ ਆਦਤ ਨਹੀਂ ਹੈਗੀ, ਪਰ ਲੇਕਿਨ ਇੱਕ ਦਿਸ਼ਾ ਦੇਣ ਦੀ ਇੱਕ ਇਮਾਨਦਾਰ ਕੋਸ਼ਿਸ਼ ਭਗਵੰਤ ਮਾਨ ਜੀ ਨੇ ਕੀਤੀ ਪਿਛਲੇ ਦੋ ਸਾਲ, ਇਮਾਨਦਾਰ। ਊਣਤਾਈਆਂ ਸੁਭਾਵਿਕ ਜਿਹੀ ਗੱਲ ਹੈ ਰਹਿੰਦੀਆਂ, ਲੇਕਿਨ ਸੰਭਾਵਨਾਵਾਂ ਵੀ ਬਹੁਤ ਹੁੰਦੀਆਂ। ਕੋਈ ਵੀ ਚੀਜ਼ ਪੂਰੀ ਤਰ੍ਹਾਂ ਪਰਫੈਕਟ ਨਹੀਂ ਹੋ ਸਕਦੀ, ਲੇਕਿਨ ਜਿਹੜਾ ਇਹ ਟੱਬਰਾਂ ਦਾ ਇੱਕ ਪੰਜਾਬ ਦੀ ਸੱਤਾ ਤੇ ਕਬਜ਼ਾ ਸੀ, ਸਾਰੇ ਆਪਸ 'ਚ ਰਿਸ਼ਤੇਦਾਰ, ਤੇ ਜੋ ਬੇੜਾ ਗਰਕ ਕਰਨ ਵਾਲੇ ਪਾਸੇ ਇਹਨਾਂ ਨੇ ਮਤਲਬ ਕਸਰ ਨਹੀਂ ਛੱਡੀ। ਪੰਥਕ ਸੰਸਥਾਵਾਂ ਦਾ ਤੇ ਜੋ ਮੰਦਹਾਲੀ ਇਹਨਾਂ ਨੇ ਕੀਤੀ ਹੈ ਸਾਡੇ ਜਥੇਦਾਰਾਂ ਦਾ ਵੀ ਤੇ ਸ਼੍ਰੋਮਣੀ ਕਮੇਟੀ ਵਰਗੇ ਅਦਾਰਿਆਂ ਦਾ। ਜਦੋਂ ਭਾਜੀ ਗੱਲ ਕਰ ਰਹੇ ਸੀ ਹਰਪ੍ਰਭ ਸਿੰਘ ਜੀ, ਕਿ ਇਹ ਗੱਲ ਸ਼੍ਰੋਮਣੀ ਆਪਣਾ ਅਕਾਲੀ ਦਲ ਦੀ ਗੱਲ ਕਰ ਰਹੇ, ਕਹਿੰਦੇ ਵੀ ਅਕਾਲੀ ਦਲ, ਮੈਂ ਅਕਾਲੀ ਦਲ ਨੂੰ ਵੀ ਜਮਾਤ ਠੀਕ ਮੰਨਦਾ ਭਾਜੀ। ਇਹ ਬਾਦਲਾਂ ਦਾ ਜਿਹੜਾ ਟੋਲਾ ਇਕੱਠਾ ਹੋ ਗਿਆ ਨਾ ਜਿਹੜਾ, ਅਕਾਲੀ ਦਲ ਬੜੀ ਪਵਿੱਤਰ ਜਮਾਤ ਸੀ ਔਰ ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਹੈ, ਲੇਕਿਨ ਆ ਜਿਹੜਾ ਪਿਛਲੇ ਦੋ ਦਸ਼ਕਾਂ ਤੋਂ ਟੱਬਰਾਂ ਦਾ ਕਬਜ਼ਾ ਹੋ ਗਿਆ, ਉਹਨੇ ਬੇੜਾ ਉਹਨੇ ਗਰਕ ਕੀਤਾ। ਅਕਾਲੀ ਦਲ ਦੀ ਸਪਿਰਿਟ ਤੇ ਖਤਮ ਹੀ ਹੋ ਗਈ, ਨਾ ਅਕਾਲੀ ਰਹੇ, ਨਾ ਉਹ ਜਥੇਦਾਰ ਰਹੇ, ਨਾ ਉਹ ਸੋਚ ਇਹਨਾਂ ਲੋਕਾਂ 'ਚ। ਜਿਹੜੇ ਹੈ ਜਿਹੜੇ ਸੋਚ ਰੱਖਦੇ ਉਹ ਘਰਾਂ 'ਚ ਬਹਿ ਗਏ, ਫਿਰ ਕੀ ਕਰਨ, ਘਰਾਂ 'ਚ ਬਹਿ ਗਏ। ਤੇ ਤੁਸੀਂ ਜਿਹੜਾ ਅੱਜ ਫੈਸਲਾ ਲਿਆ ਹੈ, ਤੁਹਾਡੇ ਮਨ 'ਚ ਪੰਥ ਦਾ ਵੀ ਦਰਦ ਹੈ, ਪੰਜਾਬ ਦਾ ਵੀ, ਉਹ ਮੈਂ ਵੀ ਮਹਿਸੂਸ ਵੀ ਕਰ ਸਕਦਾ। ਔਰ ਇਹੀ ਹਾਲਾਤ ਸਾਡੇ ਵੀ ਸੀ ਦੋ ਚਾਰ ਸਾਲ ਪਹਿਲਾਂ ਜਿਹੜੇ ਤੁਹਾਡੇ ਆ, ਅਸੀਂ ਵੀ ਇਹੀ ਸੋਚਦੇ ਸੀ ਬੜਾ ਧੱਕਾ ਹੈ। ਸੋ ਇਹ ਤੁਸੀਂ ਚੰਗਾ ਫੈਸਲਾ ਲਿਆ ਹੈ। ਅੱਗੇ ਤੇ ਚਲੋ ਇਹ ਚੱਲੀ ਜਾਣਾ ਹੈ ਕੰਮ, ਇਲੈਕਸ਼ਨ ਹੈ, ਕਿਉਂਕਿ ਇਲੈਕਸ਼ਨ ਚਾਰ ਜੂਨ ਇੱਕ ਜੂਨ ਨੂੰ ਹੈ, ਚਾਰ ਨੂੰ ਰਿਜ਼ਲਟ ਹੈ। ਇਲੈਕਸ਼ਨ ਇਸ ਟਾਈਮ ਪੀਕ ਤੇ ਹੈ, ਤੇ ਤੁਸੀਂ ਇੱਕ ਇਲੈਕਸ਼ਨ ਜਿਹੜੀ ਕੰਪੇਨ ਹੈ, ਮੁਹਿੰਮ ਜਿਹਨੂੰ ਕਹਿ ਲਓ, ਉਹਨੂੰ ਵੀ ਤੁਸੀਂ ਵੱਡਾ ਹੁੰਗਾਰਾ ਦਿੱਤਾ ਹੈ। ਸਾਨੂੰ ਇਹਦੇ ਨਾਲ ਪ੍ਰੈਕਟੀਕਲੀ ਫਾਇਦਾ ਹੋਊਗਾ ਬਹੁਤ, ਜਿਹੜੀ ਗੱਲ ਹੈ ਬਹੁਤ ਫਾਇਦਾ ਹੋਊ, ਮਤਲਬ ਵੱਡਾ ਫਾਇਦਾ ਹੋਊਗਾ। ਮੈਂ ਐਵੇਂ ਨਿੱਜੀ ਤੌਰ ਤੇ ਮੈਂ ਮੰਨਦਾ ਤੁਹਾਡੇ ਆਉਣ ਨਾਲ ਰਾਜਨੀਤਿਕ ਤੌਰ ਤੇ ਇਲੈਕਟੋਰਲ ਜਿਹੜਾ ਇਲੈਕਸ਼ਨ ਹੈ ਸਾਨੂੰ ਉਹ 'ਚ ਹੀ ਫਾਇਦਾ, ਉਹਦੇ ਲਈ ਵੀ ਤੁਹਾਡਾ ਧੰਨਵਾਦ ਹੈ, ਤੁਹਾਡੀ ਸਾਰੀ ਟੀਮ ਦਾ ਵੀ ਧੰਨਵਾਦ ਹੈ। ਬਾਕੀ ਇਹ ਆ ਵੀ ਸਾਫ਼ ਸੁਥਰੀ ਤਰੀਕੇ ਨਾਲ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਅਗਾਂਹ ਵੀ ਕਰਾਂਗੇ। ਕੋਈ ਅਸੀਂ ਪਿਤਾ ਪੁਰਖੀ ਰਾਜਨੀਤੀ ਚੋਂ ਨਹੀਂ ਆਏ, ਕੋਈ ਅਸੀਂ ਮਤਲਬ ਇਹ ਸੋਚ ਕੇ ਲਾਲਚ ਨਾਲ ਨਹੀਂ ਰਾਜਨੀਤੀ ਕਰ ਰਹੇ ਵੀ ਐਮਪੀ ਬਣਨਾ ਹੀ ਆ ਤਾਂ ਹੀ ਕੁਝ ਹੋਊਗਾ, ਇਹੋ ਜਿਹੀ ਗੱਲ। ਚਲੋ ਪਾਰਟੀ ਨੇ ਟਿਕਟ ਦਿੱਤੀ, ਪ੍ਰਮਾਤਮਾ ਦਾ ਸ਼ੁਕਰ ਕਰੀਦਾ, ਲੇਕਿਨ ਵੀਹ ਬਾਈ ਸਾਲ ਤੋਂ ਲੱਗੇ ਹੋਏ ਆ। ਪੰਜਾਬ ਯੂਨੀਵਰਸਿਟੀ ਦੀ ਵਿਦਿਆਰਥੀ, ਰਾਜਨੀਤੀ ਤੋਂ ਸ਼ੁਰੂ ਹੋਇਆ ਸੀ ਕੈਰੀਅਰ, ਜਵਾਬਦੇਹੀ ਨਾਲ, ਜ਼ਿੰਮੇਵਾਰੀ ਨਾਲ, ਇਮਾਨਦਾਰੀ ਨਾਲ ਕੀਤਾ ਹੈ। ਮੈਂ ਤੇ ਲੋਕਾਂ ਨੂੰ ਵੀ ਕਹਿੰਦਾ, ਭਰੀਆਂ ਮੀਟਿੰਗਾਂ 'ਚ ਕਹਿੰਦਾ ਵੀ ਕੈਂਡੀਡੇਟ ਦਾ ਕਿਰਦਾਰ ਵੇਖ ਕੇ ਵੋਟ ਪਾ ਦਿਓ, ਭਗਵੰਤ ਮਾਨ ਦੇ ਕੰਮ ਵੇਖ ਕੇ ਵੋਟ। ਜੇ ਤੁਹਾਨੂੰ ਲੱਗਦਾ ਹੈ ਵੀ ਪਾਰਲੀਮੈਂਟ 'ਚ ਮੈਂ ਜਸਟਿਸ ਕਰ ਸਕਦਾ ਆਪਣੇ ਲੋਕਾਂ ਨਾਲ, ਜੇ ਮੈਂ ਆਪਣੇ ਲੋਕਾਂ ਨਾਲ ਇਨਸਾਫ ਕਰ ਸਕਦਾ ਪਾਰਲੀਮੈਂਟ, ਫਿਰ ਮੈਨੂੰ ਵੋਟ ਪਾਓ। ਜੇ ਤੁਹਾਨੂੰ ਇਸ ਤੋਂ ਬਿਹਤਰ ਕੋਈ ਆਪਸ਼ਨ ਹੈਗੀ ਆ, ਬੇਸ਼ੱਕ ਉਹਨੂੰ ਪਾ ਦਿਓ, ਲੇਕਿਨ ਪਾਰਲੀਮੈਂਟ 'ਚ ਨੁਮਾਇੰਦਾ ਚੰਗਾ ਹੋ ਜਾਵੇ, ਜਿਹੜਾ ਉੱਥੇ ਬੋਲੇ, ਜਿਹੜਾ ਸੰਵਿਧਾਨ ਦਾ ਜਾਣਕਾਰ ਵੀ ਹੋਵੇ, ਭਾਈਚਾਰਿਆਂ ਨੂੰ ਮਜ਼ਬੂਤ ਕਰਨ ਦੀ ਗੱਲ ਕਰੇ, ਸੂਬਿਆਂ ਦੇ ਹੱਕਾਂ ਤੇ ਪਹਿਰਾ ਦੇਵੇ। ਸੂਬਿਆਂ ਦੇ ਹੱਕ ਤੇ ਖਤਮ ਕਰੀ ਜਾਂਦੇ ਮੋਦੀ ਉਹਨੇ ਬੋਲਣਾ ਹੀ ਕਿਤੇ ਬੋਲ। ਇਹ ਅਕਾਲੀ ਕਾਂਗਰਸੀ ਜੋ ਠੱਗਾਂ ਦਾ ਟੋਲਾ ਇਕੱਠਾ ਹੋਇਆ, ਇਹਨਾਂ ਨੂੰ ਆਪਣੇ ਮੁੰਡਿਆਂ ਦਾ ਫਿਕਰ ਪੈ ਗਿਆ ਹੁਣ। ਪਹਿਲਾਂ ਇਹ ਆਪ ਲੁੱਟ, ਇਹਨਾਂ ਨੇ ਕੀ, ਚੰਦੂ ਮਾਜਰੇ ਉਹਨਾਂ ਨੇ ਕੀ ਪਾਰਲੀਮੈਂਟ ਡਿਬੇਟ ਕਰਨੀ ਹੈ? ਨਾ ਇਹਨਾਂ ਦੀ ਸਮਝ ਹੈ, ਨਾ ਇੰਨੀ ਕੋਈ ਨੌਲੇਜ ਹੈ। ਮੈਂ ਤੇ ਵੇਖਿਆ ਨਹੀਂ ਕਿ ਪ੍ਰੋਫੈਸਰ ਲਿਖੀ ਜਾਂਦਾ। ਮੈਂ ਇੱਕ ਦਿਨ ਇੱਕ ਦਿਨ ਮੀਡੀਆ ਵਾਲਿਆਂ ਨੂੰ ਪੁੱਛਿਆ, ਮੈਂ ਕਿ ਇਹਨੂੰ ਪੁੱਛੋ ਪ੍ਰੋਫੈਸਰ ਕਿੱਥੋਂ ਹੋਇਆ ਵੀ? ਪ੍ਰੋਫੈਸਰ ਦੀ ਇੱਕ ਡੈਜਿਗਨੇਸ਼ਨ ਹੈ, ਉਹਦੇ ਲਈ ਇੱਕ ਇੱਕ ਕੁਆਲੀਫਿਕੇਸ਼ਨ ਹੈ। ਪ੍ਰੋਫੈਸਰ ਯੂਨੀਵਰਸਿਟੀ 'ਚ ਪੜ੍ਹਾਵੇ ਦਸ ਸਾਲ, ਪੀ ਐਚ ਡੀ ਕੀਤੀ ਹੋਵੇ, ਪਰਮਾਨੈਂਟ ਪੜ੍ਹਾਇਆ ਹੋਵੇ, ਕਾਲਜ ਵਾਲਾ ਵੀ ਪ੍ਰੋਫੈਸਰ ਨਹੀਂ ਲਿਖ ਸਕਦਾ। ਹੁਣ ਇਹਨਾਂ ਨੇ ਟੈਂਪਰੇਰੀ, ਚੌੜਾ ਸਾਹਿਬ ਵਰਗੇ ਮਹਾਨ ਲੋਕ ਹੋਏ, ਉਹਨਾਂ ਨੇ ਕਿਤੇ ਸਿਫਾਰਿਸ਼ ਨਾਲ ਲਾਤਾ ਸੀ ਇਹਨੂੰ, ਦੋ ਚਾਰ ਮਹੀਨੇ ਪੜ੍ਹਾਇਆ ਤੇ ਪ੍ਰੋਫੈਸਰ ਲਿਖੀ ਜਾਂਦਾ। ਤੇ ਜਿਹੜਾ ਬੰਦਾ, ਮੈਂ ਮੈਂ ਐਡਵੋਕੇਟ ਹਾਂ, ਮੈਂ ਮੈਂ ਮੇਰੇ ਕੋਲ ਬਾਰ ਦਾ ਲਾਇਸੈਂਸ ਹੈ, ਪਰ ਮੈਂ ਐਡਵੋਕੇਟ ਨਹੀਂ ਲਿਖਦਾ ਕਿਉਂਕਿ ਮੈਂ ਪ੍ਰੈਕਟਿਸ ਨਹੀਂ ਕਰਦਾ। ਪਰ ਮੇਰੇ ਕੋਲ ਮੈਂ ਲਿਖ ਵੀ ਸਕਦਾ ਕਿਉਂਕਿ ਮੇਰੇ ਕੋਲ ਲਾਇਸੈਂਸ ਹੈ, ਮੈਂ ਲਿਆ ਹਾਈ ਕੋਰਟ ਦੇ ਬਾਹਰ, ਲੇਕਿਨ ਮੈਂ ਨਹੀਂ ਲਿਖਦਾ ਕਦੀ ਕਿਸੇ। ਮੇਰੇ ਬੜੇ ਦੋਸਤਾਂ ਨੇ ਕਿਹਾ ਜੀ ਤੂੰ ਐਡਵੋਕੇਟ ਲਿਖਣਾ ਸ਼ੁਰੂ ਕਰ, ਬੜਾ ਪ੍ਰਭਾਵ। ਮੈਂ ਕਿਹਾ ਬਿਲਕੁਲ ਨਹੀਂ ਲਿਖਣਾ ਮੈਂ, ਕਿਉਂ ਲਿਖਾਂ, ਮੈਂ ਪ੍ਰੈਕਟਿਸ ਹੀ ਨਹੀਂ ਕਰਦਾ। ਸੋ ਬਹੁਤ ਤੁਹਾਡਾ ਧੰਨਵਾਦ ਵੀ ਆ, ਤੁਹਾਡੇ ਤੋਂ ਉਮੀਦਾਂ ਵੀ ਆ। ਮਿਲ ਜੁਲ ਕੇ ਲੜਾਈ ਅੱਗੇ ਵਧਾਵਾਂਗੇ, ਪੰਜਾਬ ਦੀ ਬਿਹਤਰੀ ਲਈ ਕੰਮ ਕਰਾਂਗੇ, ਸਾਫ਼ ਸੁਥਰੇ ਤਰੀਕੇ ਨਾਲ ਕਰਾਂਗੇ, ਭਗਵੰਤ ਮਾਨ ਜੀ ਦੀ ਤਾਕਤ ਬਣਾਂਗੇ, ਕਮਜ਼ੋਰੀ ਨਹੀਂ ਬਣਾਂਗੇ। ਇਹ ਮੈਂ ਤੁਹਾਡੇ ਵੀ ਤੁਹਾਨੂੰ ਵੀ ਹਮੇਸ਼ਾ ਇਸ ਗੱਲ ਦਾ ਆਪਣੇ ਆਪ 'ਚ ਇਹ ਇਸ ਗੱਲ ਦਾ ਕਿ ਸੰਤੁਸ਼ਟੀ ਰਹੂਗੀ, ਸੰਤੁਸ਼ਟੀ ਦਾ ਭਾਵ ਰਹੂਗਾ ਵੀ ਮਦਦ ਕੀਤੀ ਹੈ ਤੇ ਠੀਕ ਕੀਤੀ ਹੈ, ਕੋਈ ਗਲਤ ਨਹੀਂ ਕੀਤੀ, ਨਾ ਤੁਹਾਨੂੰ ਕੋਈ ਲਾਂਭਾ ਆਊਗਾ। ਇਹ ਮੈਂ ਤੁਹਾਨੂੰ ਇਸ ਗੱਲ ਦਾ ਭਰੋਸਾ। ਸਾਰੇ ਸੱਜਣ ਸਤਿਕਾਰਯੋਗ ਬੈਠੇ ਆ ਮੇਰੇ ਵੱਡੇ ਆਪਣੇ ਭੈਣ ਭਰਾ, ਤੋਂ ਸਾਰਿਆਂ ਦਾ ਬਹੁਤ ਧੰਨਵਾਦ। ਔਰ ਆਉਣ ਵਾਲੇ ਟਾਈਮ ਲਈ ਜ਼ਰੂਰ ਪੰਜ ਸੱਤ ਦਿਨ ਤਗੜੇ ਹੋ ਕੇ ਸਾਰੇ ਲਾਓ। ਮੈਂ ਤੇ ਅੱਗੇ ਕਹਿੰਦਾ, ਮੈਂ ਚਾਰ ਪੰਜ ਦਿਨ ਮੇਰੇ ਨਾਲ ਲਵਾ ਦਿਓ, ਪੰਜ ਸਾਲ ਮੈਨੂੰ ਜਿੱਥੇ ਮਰਜ਼ੀ ਲੈ ਫਿਰਿਓ, ਤਾਂ ਰਿਤ ਮੈਂ ਤੁਹਾਡੇ ਲਈ ਤਿਆਰ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬਹੁਤ ਹੀ ਸਤਿਕਾਰਯੋਗ ਹਰਪ੍ਰਭਮਹਿਲ ਸਿੰਘ ਜੀ, ਜਿਹੜੇ ਬੜੇ ਸਤਿਕਾਰਿਤ ਹਸਤੀ ਹੈ ਨਵੇਂ ਸ਼ਹਿਰ ਦੀ ਔਰ ਇਸ ਏਰੀਏ ਦੀ, ਉਹਨਾਂ ਨੇ ਅਕਾਲੀ ਦਲ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦਾ ਜਿਹੜਾ ਹੈ ਪਰਿਵਾਰ ਦਾ ਜਿਹੜਾ ਹਿੱਸਾ ਬਣਨ ਦਾ ਕੰਮ ਕੀਤਾ ਹੈ। ਉਹਨਾਂ ਦੇ ਸਾਰੇ ਸਾਥੀਆਂ ਦਾ, ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇੱਥੇ ਸਵਾਗਤ ਕਰਦਾ ਹਾਂ, ਉੱਥੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਅੱਜ ਭਗਵੰਤ ਮਾਨ ਜੀ ਦੀ ਟੀਮ ਦਾ ਹਿੱਸਾ ਬਣਨ ਦਾ ਬਣਨ ਦਾ ਜਿਹੜਾ ਫੈਸਲਾ ਲਿਆ ਹੈ, ਉਹ ਆਉਣ ਵਾਲੇ ਟਾਈਮ 'ਚ ਪੰਜਾਬ ਦੀ ਬਿਹਤਰੀ ਲਈ ਵਧੀਆ ਹੋਊਗਾ, ਇਸ ਏਰੀਏ ਦੇ ਬਿਹਤਰੀ ਲਈ ਵੀ ਵਧੀਆ ਫੈਸਲਾ ਹੈ। ਮੇਰੇ ਨਾਲ ਇਸ ਟਾਈਮ ਸਾਡੇ ਹਲਕਾ ਇੰਚਾਰਜ ਪਾਠਕ ਸਾਹਿਬ ਔਰ ਜ਼ਿਲ੍ਹਾ ਪ੍ਰਧਾਨ ਸਤਨਾਮ ਜੀ ਤੇ ਸਾਰੀ ਪਾਰਟੀ ਦੀ ਲੀਡਰਸ਼ਿਪ ਵੀ ਮੌਜੂਦ ਹੈ ਔਰ ਮੈਂ ਇਹਨਾਂ ਦਾ, ਸਾਰੀ ਟੀਮ ਦਾ, ਵੱਡੇ ਭਾਈ ਸਾਹਿਬ ਦਾ ਔਰ ਪੂਰੇ ਪਰਿਵਾਰ ਦਾ, ਇਹਨਾਂ ਦੀ ਟੀਮ ਦਾ ਬਹੁਤ ਬਹੁਤ ਸਵਾਗਤ ਕਰਦਾ ਔਰ ਧੰਨਵਾਦ ਕਰਦਾ।
ਸਰ, ਲੋਕ ਸਭਾ ਹਲਕੇ ਦੇ ਵਿੱਚੋਂ ਵੋਟਰਾਂ ਦਾ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਪਾਰਟੀ?
ਦੇਖੋ, ਅਸੀਂ ਤਾਂ ਤਕਰੀਬਨ ਦੋ ਮਹੀਨੇ ਹੋ ਗਏ ਆ ਨੌ ਹਲਕਿਆਂ 'ਚ ਘੁੰਮਦਿਆਂ ਨੂੰ। ਕਿਤੇ ਨਾ ਕਿਤੇ ਇੱਕ ਲੋਕਾਂ 'ਚ ਦੋ ਸਾਲ ਦੀ ਜਿਹੜੀ ਪੰਜ ਸਾਲ ਦੀ ਸਰਕਾਰ ਹੈ, ਉਹਦੀਆਂ ਕਾਰਗੁਜ਼ਾਰੀਆਂ ਤੋਂ ਇੱਕ ਸੰਤੁਸ਼ਟੀ ਦਾ ਭਾਵ ਲੋਕਾਂ ਨੂੰ ਇੱਕ ਲੱਗਦਾ ਹੈ ਕਿ ਉਮੀਦ ਹੈ ਕਿ ਜਿਹੜੇ ਇਹ ਲੁੱਟ ਖਸੁੱਟ ਦਾ ਜ਼ਮਾਨਾ ਸੀ, ਪਰਚਾ ਕਲਚਰ ਸੀ, ਗੁੰਡਾਗਰਦੀ ਸੀ, ਨਸ਼ਾਵਾਦ ਔਰ ਕੁਛ ਟੱਬਰਾਂ ਦੇ ਕਰ ਕਬਜ਼ੇ ਸਾਰੇ ਸਰਮਾਏ ਤੇ, ਉਹ ਜਿਹੜੀ ਉਹ ਸਾਰੀਆਂ ਚੀਜ਼ਾਂ ਤੋਂ ਲੋਕਾਂ ਨੂੰ ਨਿਜਾਤ ਮਿਲੀ। ਇੱਕ ਇਮਾਨਦਾਰ ਗਵਰਨੈਂਸ ਜਿਹੜੀ ਹੈ ਮਾਨ ਸਾਹਿਬ ਨੇ ਸ਼ੁਰੂਆਤ ਕੀਤੀ ਹੈ। ਇਸ ਨੌਜਵਾਨਾਂ, ਕਿਸਾਨਾਂ ਲਈ, ਕਾਰੋਬਾਰੀ, ਕਰਮਚਾਰੀ, ਮਜ਼ਦੂਰ, ਸਾਰੇ ਵਰਗਾਂ ਲਈ ਬਿਹਤਰ ਜਿਹੜੇ ਆ ਅ, ਪ੍ਰਯਾਸ ਹੋਏ ਆ ਔਰ ਲੋਕਾਂ ਦਾ ਇਹ ਮੰਨਣਾ ਹੈ ਕਿ ਮੋਦੀ ਦੀ ਤਾਨਾਸ਼ਾਹੀ ਨੂੰ ਦੇਸ਼ ਚੋਂ ਖਤਮ ਕਰਨਾ ਹੈ ਔਰ ਪੰਜਾਬ ਉਹ ਸੂਬਾ ਜਿਹੜਾ ਹਮੇਸ਼ਾ ਹੀ ਤਾਨਾਸ਼ਾਹ ਨੂੰ ਜਵਾਬ ਦਿੰਦਾ ਰਿਹਾ ਹੈ ਔਰ ਆਮ ਆਦਮੀ ਪਾਰਟੀ ਦੀ ਅਗਵਾਈ 'ਚ ਜਿਹੜਾ ਹੈ ਤੇਰਾਂ ਸੀਟਾਂ ਆ- ਇਸ ਵਾਰ ਪੰਜਾਬ ਦੇ ਲੋਕ ਭਗਵੰਤ ਮਾਨ ਜੀ ਦੀ ਝੋਲੀ 'ਚ ਪਾਉਣਗੇ। ਬਹੁਤ ਬਹੁਤ ਧੰਨਵਾਦ।
ਜਾਂ ਇਸ ਤਰ੍ਹਾਂ ਆ, ਅਸੀਂ ਪਿਛਲੀਆਂ ਸਰਕਾਰਾਂ ਦਾ ਸੰਤਾਪ ਹੰਢਾਇਆ, ਜੋ ਲੋਕਾਂ ਨੇ ਪਿੱਛੇ ਵੇਖਿਆ, ਕਿਉਂਕਿ ਦੋ ਚੀਜ਼ਾਂ ਹੁੰਦੀਆਂ। ਜਦੋਂ ਪਹਿਲਾਂ ਲੋਕ ਗੁੱਸੇ ਵਿੱਚ ਸੀ ਬਹੁਤ ਜ਼ਿਆਦਾ, ਲੋਕਾਂ ਨੇ ਆਮ ਆਦਮੀ ਪਾਰਟੀ ਲੈ ਕੇ ਆਈ। ਆਮ ਆਦਮੀ ਪਾਰਟੀ ਦਾ ਅੱਜ ਜ਼ਿਮੀਂਦਾਰ ਨੂੰ ਜਿਹਨੂੰ ਮਰਜ਼ੀ ਪੁੱਛ ਲਓ ਪਿੰਡ 'ਚ, ਉਹ ਕਹਿੰਦਾ ਵੀ ਮੋਟਰਾਂ ਭਾਈ ਸਾਨੂੰ ਆਪ ਬੰਦ ਕਰਨੀਆਂ ਪੈਂਦੀਆਂ, ਸਾਨੂੰ ਮੋਟਰ ਬੰਦ ਕਰਨ ਦੀ ਇਸ ਵੇਲੇ ਇਹ ਹਾਲਾਤ ਬਣੇ ਵੀ ਪਾਣੀ ਵਾਧੂ ਸਾਡੇ ਕੋਲ, ਠੀਕ ਹੈ ਨਾ। ਦੂਸਰਾ ਦੇਖੋ, ਪਹਿਲਾਂ ਹੁੰਦਾ ਸੀ ਵੀ ਕੁਛ ਲੋਕਾਂ ਦਾ ਜਿਹੜਾ ਹੈ ਬਿਜਲੀ ਦਾ ਬਿੱਲ ਮਾਫ ਹੁੰਦਾ ਸੀ, ਪਰ ਇਹਨਾਂ ਨੇ ਜੇ ਕੀਤਾ ਬਿੱਲ, ਜਿਹੜੇ ਵੀ ਆਮ ਲੋਕ ਆ ਉਹਨਾਂ ਸਭ ਦਾ ਜਿਹੜਾ ਆ ਸਵੇਰੇ ਬਿਜਲੀ ਫ੍ਰੀ ਆ ਸਾਰਿਆਂ ਦੇ ਘਰਾਂ ਦੇ ਵਿੱਚ, ਛੇ ਸੌ ਯੂਨਿਟ ਜਿਹੜਾ ਆ ਉਹ ਫ੍ਰੀ ਆ, ਜਿਹਦੇ ਨਾਲ ਲੋਕਾਂ ਨੂੰ ਜਿਹੜਾ ਆਮ ਲੋਕ ਇੱਕ, ਕਿਉਂਕਿ ਇਹ ਜ਼ਰੂਰੀ ਨਹੀਂ ਹੁੰਦਾ ਵੀ ਜਿਹੜਾ ਅਹ, ਜਿਹੜੇ ਛੋਟੇ ਤਬਕੇ ਦੇ ਲੋਕ ਜਾਂ ਕਹਿ ਕਹਿ ਸਕਦੇ ਆ ਮਜ਼ਦੂਰ ਲੋਕ ਆ, ਉਹੀ ਕਿਤੇ ਵਿਚਾਰੇ ਗਰੀਬ ਹੁੰਦੇ ਆ, ਕਿਸੇ ਵੇਲੇ ਦੂਸਰੇ ਵੀ ਗਰੀਬ ਹੋ ਸਕਦੇ, ਹਾਲਾਤ ਇਹੋ ਜਿਹੇ ਬਣ ਜਾਂਦੇ ਕਿ ਘਰਾਂ ਦੇ ਬਿੱਲ ਵੀ ਨਹੀਂ ਦੇ ਸਕਦੇ ਆਪਾਂ। ਤੇ ਅੱਜ ਉਹ ਜਿਹੜਾ ਆ ਉਹ ਬਿੱਲ ਮਾਫ ਉਹਨਾਂ ਦੇ, ਮੈਨੂੰ ਇਹ ਚੰਗਾ ਲੱਗਿਆ ਕਿਉਂਕਿ ਆਰਥਿਕ ਤੌਰ ਤੇ ਗਰੀਬੀ ਵੇਖੀ ਜਾਵੇ, ਨਾ ਕਿ ਜਾਤੀਵਾਦ ਤੌਰ ਤੇ ਗਰੀਬੀ ਦੇਖੀ ਜਾਵੇ, ਉਹ ਇਹ ਬਹੁਤ ਵਧੀਆ ਫੈਸਲਾ ਹੈ। ਅੱਗੇ ਵੀ ਜਿਹੜੇ ਫੈਸਲੇ ਆ ਉਹ ਮੈਨੂੰ ਲੱਗਦਾ ਭਗਵੰਤ ਸਿੰਘ ਮਾਨ ਕੇਜਰੀਵਾਲ ਤੇ ਉਹ ਪੰਜਾਬ ਦੇ ਭਲੇ ਲਈ ਫੈਸਲੇ ਲੈਣਗੇ ਜਿੰਨੇ ਵੀ ਲੈਣਗੇ, ਕਿਉਂਕਿ ਇੱਕ ਨਹੀਂ ਹੈਗੀਆਂ ਜੇ ਮੈਂ ਗਿਣਾਵਾਂ। ਦੂਸਰਾ, ਅਜੇ ਤਿੰਨ ਸਾਲ ਪਏ ਆ, ਕਿਉਂਕਿ ਅਸੀਂ ਦੋ ਸਾਲ ਵੇਖੇ ਆ, ਬੜੇ ਲੋਕੀ ਮੈਂ ਵੇਖਦਾ ਆ, ਬੱਚੇ ਕਿਸੇ ਵੇਲੇ ਬਹੁਤ ਰੌਲਾ ਰੱਪਾ ਪਾਉਂਦੇ, ਸਾਨੂੰ ਨੌਕਰੀ ਨਹੀਂ ਮਿਲੀ, ਸਾਨੂੰ ਕੋਈ ਬਿਜ਼ਨਸ ਨਹੀਂ ਮਿਲਿਆ। ਦੇਖੋ, ਜਿਹੜਾ ਇੰਨੇ ਚਿਰ ਦਾ ਖਿਲਾਰਾ ਪਿਆ ਉਹਨੂੰ ਸਮੇਟਣਾ ਬਹੁਤ ਸਮਾਂ ਚਾਹੀਦਾ ਉਹਦੇ ਲਈ। ਮੈਂ ਕਹਿਣਾ ਕਿਉਂਕਿ ਬੜਾ ਔਖਾ ਹੁੰਦਾ ਜਦੋਂ ਕਿਸੇ ਦੇ ਘਰ ਦੇ ਵਿੱਚ ਕੋਈ ਇਸੇ ਤਰ੍ਹਾਂ ਹਾਲਾਤ ਬਣ ਗਏ, ਘਰ ਦੇ ਬਣ ਜਾਣ, ਉਹ ਘਰ ਦੇ ਹਾਲਾਤ ਮੁੜੇ ਸਾਹਮਣੇ ਬੜੇ ਔਖੇ ਹੋ ਜਾਂਦੇ ਆ। ਇਸ ਕਰਕੇ ਜਿਹੜਾ ਪਿਛਲਾ ਇੰਨੇ ਸੱਤਰ ਸਾਲ ਦਾ ਜਿਹੜਾ ਆ, ਇਹ ਜਿਹੜਾ ਕਹਿੰਦੇ ਆ ਕਾਟੋ ਤੂੰ ਉੱਤਰ ਤੇ ਮੈਂ ਚੜ੍ਹਾਂ, ਉਹ ਕਹਾਣੀ ਸੀ ਵੀ ਇੱਕ ਚੜ੍ਹ ਗਿਆ ਇੱਕ ਉਤਰ ਗਿਆ, ਉਹ ਕਹਾਣੀ ਖਤਮ ਹੋ ਗਈ ਹੈ। ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਹੁਣ ਤਾਂ ਜਿਹੜਾ ਲੇਖਾ ਜੋਖਾ ਸ਼ਾਮ ਨੂੰ ਹੋ ਜਾਂਦਾ ਹਰ ਲੀਡਰ ਦਾ, ਹਰ ਵਰਕਰ ਦਾ, ਹਰ ਵਲੰਟੀਅਰ ਦਾ। ਹੁਣ ਹਰ ਵਲੰਟੀਅਰ, ਹਰ ਲੀਡਰ ਨੂੰ ਸੋਚ ਕੇ ਚੱਲਣਾ ਪੈਣਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਉਹ ਇਹੋ ਜਿਹੇ ਕਿਰਦਾਰ ਰੱਖੇ, ਇਹੋ ਜਿਹੇ ਕੰਮ ਕਰ ਕਰੇ ਪੰਜਾਬ ਦੇ ਭਲੇ ਲਈ, ਜਿਹੜਾ ਆਉਣ ਵਾਲੇ ਸਮੇਂ 'ਚ ਜਿਹੜੇ ਲੋਕ ਆ ਉਹ ਆਪਣਾ ਫਤਵਾ ਜਿਹੜਾ ਆ ਉਹਦੇ ਹੱਕ ਵਿੱਚ ਦੇਣ। ਅਤੇ ਮੈਨੂੰ ਵੀ ਉਮੀਦ ਆ ਕਿ ਜਿਹਨਾਂ ਉਮੀਦ ਜਿਸ ਜਿਹਨਾਂ ਨਾਲ ਅਸੀਂ ਮਲਵਿੰਦਰ ਸਿੰਘ ਜੀ ਕੰਗ ਜਿਹਨਾਂ ਨਾਲ ਅਸੀਂ ਜੁੜੇ ਆ, ਵੀ ਇਹ ਇਹਨਾਂ ਉਮੀਦਾਂ 'ਤੇ ਪੂਰੇ ਉਤਰਨਗੇ। ਇਸੇ ਕਰਕੇ ਅਸੀਂ ਇਹਨਾਂ ਦਾ ਸਾਥ ਦੇ ਰਹੇ ਹਾਂ ਅਤੇ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰਾਂਗੇ ਵੀ ਇਹਨਾਂ ਦੇ ਕੋਲੋਂ ਜਿਹੜੀ ਸਾਡੀਆਂ ਹੋਰ ਵੀ ਉਮੀਦਾਂ, ਬਹੁਤ ਉਮੀਦਾਂ। ਸਾਡਾ ਇੱਥੇ ਜ਼ਿਲ੍ਹਾ ਦਾ ਹੈਗਾ ਆਪਣਾ ਹਸਪਤਾਲ ਬਹੁਤ ਵੱਡਾ, ਉਹਦੇ ਵਿੱਚ ਕੁਛ ਹੈਗੀਆਂ, ਮੈਂ ਤਾਂ ਕਹਿੰਦਾ ਵੀ ਉਹਨੂੰ ਪੀ ਜੀ ਆਈ ਦਾ ਦਰਜਾ ਦਿਵਾਉਣ ਲਈ ਆਪਣਾ ਜ਼ੋਰ ਲਾਉਣਾ ਚਾਹੀਦਾ, ਕਿਉਂਕਿ ਬਹੁਤ ਵੱਡਾ ਸੌ ਬੈੱਡ ਦਾ ਹਸਪੀਟਲ ਹੈ ਅਤੇ ਕੁਛ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ ਜਿਹਦੇ ਵਿੱਚ ਆਪਾਂ ਨੂੰ ਆਮ ਲੋਕਾਂ ਨੂੰ ਇਹਦਾ ਇਲਾਜ ਵਧੀਆ ਮਿਲ ਸਕੇ। ਅਤੇ ਸਿੱਖਿਆ ਅਤੇ ਦੂਸਰਾ ਮੈਡੀਕਲ, ਇਹ ਦੋ ਚੀਜ਼ਾਂ ਦੇ ਉੱਤੇ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਜ਼ੋਰ ਦਿਵਾਉਣ ਲਈ, ਜਿਹਦੇ ਨਾਲ ਲੋਕਾਂ ਦਾ ਜਿਹੜਾ ਭਲਾ ਹੋ ਸਕੇ। ਇਹਨਾਂ ਕਹਿੰਦਾ ਮੈਂ ਖੁਸ਼ੀ ਮਹਿਸੂਸ ਕਰਦਾ ਕਿ ਅੱਜ ਆ ਸਾਡੇ ਬੱਲੂ ਪ੍ਰਧਾਨ ਜੀ ਹੋ ਗਏ, ਤੇ ਮਲਵਿੰਦਰ ਸਿੰਘ ਕੰਗ ਹੋ ਗਏ, ਚਮਨ ਜੀ ਹੋ ਗਏ, ਚਾਹੇ ਸਾਡੇ ਬਾਕੀ ਵੀ ਜਿਹੜੇ ਜਲਾਲਪੁਰ ਸਾਹਿਬ ਹੈਗੇ ਜ਼ਿਲ੍ਹਾ ਪ੍ਰਧਾਨ, ਉਹ ਸਾਰੇ ਇਕੱਤਰ ਹੋ ਕੇ ਮੇਰੇ ਘਰੇ ਆਏ ਆ ਅਤੇ ਮੈਂ ਇਹਨਾਂ ਦੀ ਬਦੌਲਤ ਅੱਜ ਵੱਡਾ ਹੋ ਗਿਆ, ਉੱਚਾ ਹੋ ਗਿਆ ਇਹਨਾਂ ਦੇ ਕਰਕੇ। ਤੇ ਗੁਰੂ ਕਿਰਪਾ ਕਰੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਅਸੀਂ ਮਿਲ ਵਰਤ ਰੱਖ ਕੇ ਇਸ ਆਪਣੇ ਜ਼ਿਲ੍ਹੇ ਦਾ, ਆਪਣੇ ਇਲਾਕੇ ਦਾ ਭਲਾ ਕਰਦੇ ਰਹੀਏ। ਇਹਨਾਂ ਕਹਿੰਦਾ ਫਤਿਹ ਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੋ ਹਜ਼ਾਰ ਚੌਵੀ ਦਾ ਇਲੈਕਸ਼ਨ, ਲੋਕ ਇਸ ਵਾਰ ਕਿਰਦਾਰਾਂ ਨੂੰ ਵੋਟ ਪਾਉਣ ਦਾ ਮਨ ਬਣਾ ਚੁੱਕੇ ਨੇ। ਕਿਰਦਾਰ, ਮੈਂ ਜੇ ਗੱਲ ਕਰਾਂ ਕਿਰਦਾਰਾਂ ਦੀ, ਆਪਣੇ ਲੋਕ ਸਭਾ ਹਲਕੇ ਦੇ ਵਿੱਚ ਕੰਗ ਸਾਹਿਬ ਦਾ ਕਿਰਦਾਰ ਬੋਲ ਰਿਹਾ। ਕਿਰਦਾਰ ਇੱਕ ਛੋਟਾ ਜਿਹਾ ਸ਼ਬਦ ਨਹੀਂ ਹੈ, ਕਿਰਦਾਰ ਤੁਹਾਡੀ ਵਿਅਕਤਿਤਵ ਦਾ ਇਤਿਹਾਸ ਆ, ਕਿਰਦਾਰ ਤੁਹਾਡਾ ਸੁਭਾਅ ਆ ਤੇ ਕਿਰਦਾਰ ਤੁਹਾਡਾ ਇੱਕ ਰਿਜ਼ਿਊਮ ਆ। ਤੇ ਮੈਂ ਸਮਝਦਾ ਉਸ ਕਿਰਦਾਰ ਵਾਲੇ ਲੈਵਲ ਨੂੰ ਜੇ ਅਸੀਂ ਸੋਚੀਏ ਜਾਂ ਚੈੱਕ ਕਰੀਏ ਤਾਂ ਕੰਗ ਸਾਹਿਬ ਦਾ ਕਿਰਦਾਰ ਇਸ ਵੇਲੇ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਦੇ ਵਿੱਚ ਸਭ ਤੋਂ ਬਿਹਤਰ ਹੈ ਕਿ ਕੰਗ ਸਾਹਿਬ ਦੋ ਵਾਰ ਦੇ ਯੂਨੀਵਰਸਿਟੀ ਦੇ ਪ੍ਰੈਜ਼ੀਡੈਂਟ ਰਹੇ ਨੇ, ਸੈਨੇਟ ਮੈਂਬਰ ਰਹੇ ਨੇ ਤੇ ਲਗਾਤਾਰ ਸਟੂਡੈਂਟ ਪੋਲਿਟਿਕਸ ਦੇ ਵਿੱਚ ਇਨਵੋਲਵ ਰਹੇ ਨੇ। ਤੇ ਸਭ ਤੋਂ ਬੜੀ ਗੱਲ ਕਿ ਉਹਨਾਂ ਦੀ ਸ਼ਖਸੀਅਤ ਇਦਾਂ ਦੀ ਹੈ ਕਿ ਆਮ ਆਦਮੀ ਪਾਰਟੀ ਜਿਹਦੀ ਸਰਕਾਰ ਪੰਜਾਬ ਦੇ ਵਿੱਚ ਹੈ, ਉਹਦੇ ਮੁੱਖ ਬੁਲਾਰੇ ਦੇ ਤੌਰ ਤੇ ਪਾਰਟੀ ਦੀ ਸੇਵਾ ਕਰਦੇ ਰਹੇ ਨੇ। ਇਹਨਾਂ ਦੀ ਕਹੀਓ ਗੱਲ, ਮਤਲਬ ਸਰਕਾਰ ਦੀ ਕਹੀਓ ਗੱਲ, ਇੰਨਾ ਭਰੋਸੇਮੰਦ ਉਮੀਦਵਾਰ ਸਾਡੇ ਹਲਕੇ ਨੂੰ ਮਿਲਿਆ ਵਾ, ਅਨੰਦਪੁਰ ਸਾਹਿਬ ਹਲਕੇ ਨੂੰ, ਤੇ ਸਾਡੇ ਲਈ ਇੱਕ ਖੁਸ਼ਕਿਸਮਤੀ ਆ। ਤੇ ਉਸ ਖੁਸ਼ਕਿਸਮਤੀ ਕਰਕੇ ਸਾਡਾ ਇੱਕ ਫਰਜ਼ ਬਣਦਾ ਵਾ ਕਿ ਜਿਹੜਾ ਇਹੋ ਜਿਹੇ ਕਿਰਦਾਰ ਦਾ ਮਾਲਕ ਸਾਡੇ ਹਲਕੇ ਨੂੰ ਟੱਕਰਿਆ ਵਾ, ਤਾਂ ਉਸ ਉਸ ਕਿਰਦਾਰ ਨੂੰ ਅਸੀਂ ਜਿਤਾ ਕੇ ਦਿੱਲੀ ਦਿੱਲੀ ਦੀ ਸੰਸਦ, ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਵਿੱਚ ਭੇਜੀਏ। ਮੈਂ ਯਕੀਨ ਨਾਲ ਦੱਸਦਾ ਕਿ ਕੰਗ ਸਾਹਿਬ ਲੋਕਾਂ ਦੀ ਉਮੀਦਾਂ ਤੇ ਪੂਰੀ ਖਰੀ ਤਰ੍ਹਾਂ ਉਤਰਨਗੇ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ, ਜਿਨ੍ਹਾਂ ਵੱਲੋਂ ਸਾਡੇ ਹਲਕੇ ਨੂੰ ਇਹੋ ਜਿਹਾ ਕਿਰਦਾਰ ਮਿਲਿਆ ਵਾ। ਧੰਨਵਾਦ।
ਅੱਜ ਇਲਾਕੇ ਦੀ ਨਾਮਵਰ ਸ਼ਖਸੀਅਤ ਸਰਦਾਰ ਹਰਪ੍ਰਭ ਮਹਿਲ ਸਿੰਘ ਹੋਣਾ ਨੇ ਆਮ ਆਦਮੀ ਪਾਰਟੀ ਨੂੰ ਸਮਰਥਨ ਦੇਣ ਦੀ ਐਲਾਨ ਕੀਤਾ ਆ। ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ, ਕਿਉਂਕਿ ਉਹ ਹਮੇਸ਼ਾ ਹੀ ਇਮਾਨਦਾਰੀ ਦੇ ਨਾਲ ਉਹਨਾਂ ਨੇ ਸਮਾਜ ਸੇਵਾ ਦੇ ਖੇਤਰ ਵਿੱਚ, ਰਾਜਨੀਤਿਕ ਖੇਤਰ ਵਿੱਚ ਵੀ ਇਮਾਨਦਾਰੀ ਨਾਲ ਕੰਮ ਕੀਤਾ ਆ। ਉਹਨਾਂ ਦਾ ਆਉਣ ਦੇ ਨਾਲ ਨਵਾਂ ਸ਼ਹਿਰ ਤੋਂ ਸਰਦਾਰ ਮਲਵਿੰਦਰ ਸਿੰਘ ਕੰਗ ਦੇ ਜਿਹੜੇ ਆ ਉਹ ਕੰਪੇਨ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ, ਕਿਉਂਕਿ ਉਹਨਾਂ ਦਾ ਆਪਣਾ ਪਿੰਡ ਬਰਨਾਲਾ ਤੇ ਆਸ-ਪਾਸ ਦੇ ਪਿੰਡਾਂ ਵਿੱਚ, ਨਵਾਂ ਸ਼ਹਿਰ ਹਲਕੇ ਤੋਂ ਬਾਹਰ ਵੀ ਉਹਨਾਂ ਦਾ ਕਾਫੀ ਵੱਡਾ ਜਿਹੜਾ ਆ ਆਪਸ 'ਚ ਲੋਕਾਂ ਨਾਲ ਸੰਪਰਕ ਆ। ਮੈਂ ਆਸ ਕਰਦਾ ਕਿ ਇਹਦੇ ਨਾਲ ਸਰਦਾਰ ਮਲਵਿੰਦਰ ਸਿੰਘ ਕੰਗ ਦੀ ਜਿਹੜੀ ਚੋਣ ਮੁਹਿੰਮ ਆ, ਉਹਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ। ਬਹੁਤ ਬਹੁਤ ਧੰਨਵਾਦ।